ਸਰ, ਕੀ ਕਹੋਗੇ ਤੁਸੀਂ, ਅੱਜ ਬੂੜਾ ਗੁੱਜਰ ਪਹੁੰਚੇ ਹੋ?
ਇੱਥੇ ਜੀ ਪਿੰਡ ਪਹੁੰਚੇ, ਇੱਥੇ ਆਪਣੇ ਸ਼ਹੀਦ ਪ੍ਰਭਜੋਤ ਸਿੰਘ ਸਪੋਰਟਸ ਕਲੱਬ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਉਹਨਾਂ ਨੇ ਸਾਡੇ ਸ਼ਹੀਦ ਜਿਹੜੇ ਪ੍ਰਭਜੋਤ ਜੀ ਨੇ, ਉਹਨਾਂ ਦੇ 32ਵੇਂ ਜਨਮ ਦਿਨ ਤੇ ਇੱਕ ਮੈਰਾਥਨ ਦਾ ਅਰੇਂਜ ਕੀਤਾ, ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਿਤ, ਜਿਹਦੇ ਨਾਲ ਬੱਚੇ ਖੇਡਾਂ ਲਈ ਉਤਸ਼ਾਹਿਤ ਹੋਣਗੇ ਤੇ ਨਸ਼ਿਆਂ ਦੇ ਮੁਹਿੰਮ ਦੇ ਤੇ ਆਪਣਾ ਟ੍ਰੈਫਿਕ ਨਿਯਮਾਂ ਦੇ ਸੰਬੰਧ ਵਿੱਚ ਉਹਨਾਂ ਨੇ ਉਪਰਾਲਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸਾਡੀ ਜ਼ਿਲ੍ਹਾ ਮੁਕਤਸਰ ਸਾਹਿਬ ਪੁਲਿਸ ਦਾ ਸਾਥ ਦਿੱਤਾ ਤੇ ਇੱਥੇ ਸਾਡੇ ਟ੍ਰੈਫਿਕ ਤੋਂ ਆਏ ਇੰਚਾਰਜ ਸਾਹਿਬਾਨ ਨੇ ਬੱਚਿਆਂ ਨੂੰ ਸਮਝਾਇਆ ਕਿ ਆਪਾਂ ਨਸ਼ਿਆਂ ਤੋਂ ਦਾ ਕੀ ਨੁਕਸਾਨ ਹਨ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੇ ਕੀ ਫਾਇਦੇ ਹਨ, ਤੇ ਉਸ ਦੇ ਨਾਲ ਉਹਨਾਂ ਨੂੰ ਬੱਚਿਆਂ ਨੂੰ ਮੋਟੀਵੇਟ ਕੀਤਾ ਵੀ ਜਿਹੜੀਆਂ ਖੇਡਾਂ ਵਿੱਚ ਭਾਗ ਲਓ, ਵੱਧ ਤੋਂ ਵੱਧ, ਵੱਧ ਚੜ੍ਹ ਕੇ ਹਿੱਸਾ ਲਓ ਤੇ ਆਪਣਾ ਦਿਲ ਲਾ ਕੇ ਪੜ੍ਹਾਈ ਕਰੋ। ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਪਿੰਡਾਂ ਵਾਲਿਆਂ ਦਾ ਜੋ ਖੇਡਾਂ ਪ੍ਰਤੀ ਜੋ ਉਤਸ਼ਾਹ ਹੈ ਤੇ ਜਿਹੜਾ ਸਾਡਾ ਸਪੋਰਟਸ ਕਲੱਬ ਵੱਲੋਂ ਜੋ ਉਪਰਾਲੇ ਕੀਤੇ ਗਏ ਹਨ, ਮੈਂ ਉਹਦਾ ਬਹੁਤ
ਸਰ, ਕੀ ਕਹੋਗੇ ਤੁਸੀਂ, ਅੱਜ ਸ਼ਹੀਦ ਪ੍ਰਭਜੋਤ ਸਿੰਘ ਦਾ ਜਨਮ ਦਿਨ ਮਨਾ ਰਹੇ ਆ?
ਹਾਂਜੀ, ਸ਼ਹੀਦ ਪ੍ਰਭਜੋਤ ਸਿੰਘ ਦਾ 32 ਬਰਥਡੇ ਆ। ਜੋ ਸਾਡਾ ਅੱਜ ਦਾ ਮੇਨ ਮੋਟਿਵ ਸੀ ਮੈਰਾਥਨ ਦੌੜ ਰੱਖਣ ਦਾ, ਇਹੀ ਸੀ ਕਿ ਸ਼ਹੀਦ ਪ੍ਰਭਜੋਤ ਸਿੰਘ ਤੋਂ ਇੱਕ ਸੱਚੀ ਸੇਧ ਲੈ ਕੇ ਅਸੀਂ ਬੱਚਿਆਂ ਨੂੰ ਮੋਟੀਵੇਟ ਕਰ ਸਕੀਏ ਕਿ ਆਉਣ ਵਾਲੇ ਸਮੇਂ 'ਚ ਉਹ ਪੜ੍ਹ ਸਕਣ, ਨਸ਼ਿਆਂ ਤੋਂ ਦੂਰ ਰਹਿ ਸਕਣ ਤੇ ਗੇਮਾਂ ਵੱਲ ਆਪਣੇ ਆਪ ਨੂੰ ਆਕਰਸ਼ਿਤ ਕਰ ਸਕਣ। ਜੋ ਅੱਜ ਦਾ ਮੇਨ ਮੈਰਾਥਨ ਦਾ ਮੋਟਿਵ ਹੀ ਇਹ ਸੀ।
ਹੋਰ ਬੱਚਿਆਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ?
ਇਹੀ ਅਪੀਲ ਕਰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਐਜੂਕੇਸ਼ਨ ਨੂੰ ਵੱਧ ਤੋਂ ਵੱਧ ਹਾਸਲ ਕਰੋ ਤਾਂ ਕਿ ਅਸੀਂ ਆਪਣੇ ਪਿੰਡ ਦਾ, ਆਪਣੇ ਸਮਾਜ ਦਾ, ਆਪਣੇ ਦੇਸ਼ ਦਾ ਨਾਮ ਉੱਚਾ ਕਰ ਸਕੀਏ।